ਰਾਤ ਸਾਡੇ ਪੌਣੇ ਕੁ ਦੋ ਦੇ ਕਰੀਬ ਚੋਰੀ ਹੋ ਚੁ- ਚੋਰੀ ਹੋਈ ਹੈ। ਕਾਫੀ ਨੁਕਸਾਨ ਉਹ ਕਰ ਚੁੱਕੇ ਨੇ ਸਾਡਾ। ਨੁਕਸਾਨ ਸਾਡੇ ਅਸੀਂ ਦੇਖਦੇ ਪਏ ਕਰੂਗਾ ਸਾਢੇ ਚਾਰ ਪੌਣੇ ਪੰਜ ਦੇ ਲਗਭਗ ਨੁਕਸਾਨ ਹੈਗਾ ਸਾਡਾ।
ਕੀ ਕੀ ਕੁਝ ਲੈ ਕੇ ਗਏ?
ਫੋਨ ਲੈ ਗਏ, ਕੈਸ਼ ਪੈਸੇ ਦੋ ਲੱਖ ਰੁਪਈਆ ਉਹ ਲੈ ਕੇ ਚੱਕ ਕੇ ਇੱਥੋਂ, ਤੇ ਸਾਡੇ ਕਾਫੀ ਫੋਨ ਨਵੇਂ ਪੁਰਾਣੇ ਕਸਟਮਰ ਦੇ ਫੋਨ ਵੀ ਚੋਰੀ ਹੋਏ ਨੇ।
ਕਿੰਨੀ ਕੁ ਕੀਮਤ ਦੇ ਸੀਗੇ ਫੋਨ?
ਫੋਨ ਪੰਜ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਰੇਂਜ ਦੇ ਵਿੱਚ ਸੀ, ਕੋਈ ਬਾਰਾਂ ਹਜ਼ਾਰ ਦਾ, ਕੋਈ ਤੇਰਾਂ ਹਜ਼ਾਰ ਦਾ, ਕੋਈ ਦਸ ਹਜ਼ਾਰ ਰੁਪਏ ਦਾ।
ਕਿੰਨੇ ਵਜੇ ਹੋਈ, ਕਿੰਨੇ ਵਜੇ ਚੋਰੀ?
ਪੌਣੇ ਕੁ ਦੋ ਵਜੇ ਦੇ ਆਸ-ਪਾਸ ਚੋਰੀ ਹੋਈ ਹੈ।
ਸੀਸੀਟੀਵੀ ਹੈਗੀ ਇਹਦੀ?
ਸੀਸੀਟੀਵੀ ਹੈਗੀ ਆ, ਉਹਦੇ ਵਿੱਚੋਂ ਆਏ ਨੇ, ਉਹਦਾ ਰੁਮਾਲ ਅ, ਮੂੰਹ ਬੰਨਿਆ ਹੋਇਆ, ਫੇਸ ਪਛਾਣ ਚ ਨਹੀਂ ਆ ਰਿਹਾ।
ਅ, ਪੁਲਿਸ ਨੂੰ ਸੂਚਿਤ ਕਰਤਾ ਸੀਗਾ?
ਬਸ ਜਾ ਰਹੇ, ਪੁਲਿਸ ਨੂੰ ਸੂਚਿਤ ਕਰਨ ਜਾ ਰਹੇ ਹਾਂ।
ਕਦੇ ਪੀਸੀਆਰ ਨੇ ਗੇੜਾ ਨਹੀਂ ਮਾਰਿਆ? ਇੱਧਰ ਮੇਨ ਚੌਂਕ ਹੈਗਾ।
ਪੀਸੀਆਰ ਨੇ ਅੱਜ ਦੇਖਿਆ ਤਾਂ ਨਹੀਂ ਹੈਗਾ, ਪਰ ਰਾਤ ਦਾ ਪਤਾ ਨਹੀਂਗਾ। ਹੁਣ ਤਾਂ ਮੰਡੀ ਦਾ ਸੀਜ਼ਨ ਚੱਲਦਾ ਪਿਆ ਹੈਗਾ, ਤਾਂ ਕਰਕੇ ਉੱਥੇ ਰਸ਼ ਵੀ ਰਹਿੰਦਾ ਹੈਗਾ।
ਲੋਕ ਵੱਡੇ ਆ ਜਾਂ ਕਿਵੇਂ ਤੋੜੇ ਹੈਗੇ ਆ ਇਹ?
ਲੋ ਲੋਕ ਵੱਡੇ ਆ ਜੀ।
ਹਮ। ਕਾਹਦੇ ਨਾਲ ਵੱਡੇ ਕੋ ਲੱਗਦਾ ਕੁਛ?
ਕੋਈ ਆਰੀ ਓਰੀ ਨਾਲ ਕਿਸੇ ਚੀਜ਼ ਨਾਲ ਵੱਡੇ ਲੋਕ।
ਨਾਮ ਹੈਗਾ ਤੁਹਾਡਾ?
ਵਿਸ਼ਾਲ। ਸਾਡੀ ਸ਼ਾਪ ਦਾ ਨਾਮ ਹੈਗਾ ਬਾਲਾ ਟੈਲੀਕਾਮ, ਸ਼ੇਰ ਸਿੰਘ ਚੌਂਕ, ਮੁਕਤਸਰ।
ਅਹ ਕੀ ਗੱਲ ਹੋਈ ਰਾਤ?
ਰਾਤ ਸਾਡੇ ਪੌਣੇ ਕੁ ਦੋ ਦੇ ਕਰੀਬ ਚੋਰੀ ਹੋ ਚੁ- ਚੋਰੀ ਹੋਈ ਹੈ ਤੇ ਕਾਫੀ ਨੁਕਸਾਨ ਉਹ ਕਰ ਚੁੱਕੇ ਨੇ ਸਾਡਾ।
ਕਿੰਨੇ ਕੁ ਦਾ ਨੁਕਸਾਨ ਹੈਗਾ?
ਨੁਕਸਾਨ ਸਾਡੇ ਅਸੀਂ ਦੇਖਦੇ ਪਏ ਕਰੂਗਾ ਸਾਢੇ ਚਾਰ ਪੌਣੇ ਪੰਜ ਦੇ ਲਗਭਗ ਨੁਕਸਾਨ ਹੈਗਾ ਸਾਡਾ।
ਕੀ ਕੀ ਕੁਝ ਲੈ ਕੇ ਗਏ?
ਫੋਨ ਲੈ ਗਏ, ਕੈਸ਼ ਪੈਸੇ ਦੋ ਲੱਖ ਰੁਪਈਆ ਉਹ ਲੈ ਕੇ ਚੱਕ ਕੇ ਇੱਥੋਂ, ਤੇ ਸਾਡੇ ਕਾਫੀ ਫੋਨ ਨਵੇਂ ਪੁਰਾਣੇ ਕਸਟਮਰ ਦੇ ਫੋਨ ਵੀ ਚੋਰੀ ਹੋਏ ਨੇ।
ਕਿੰਨੀ ਕੁ ਕੀਮਤ ਦੇ ਸੀਗੇ ਫੋਨ?
ਫੋਨ ਪੰਜ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਰੇਂਜ ਦੇ ਵਿੱਚ ਸੀ, ਕੋਈ ਬਾਰਾਂ ਹਜ਼ਾਰ ਦਾ, ਕੋਈ ਤੇਰਾਂ ਹਜ਼ਾਰ ਦਾ, ਕੋਈ ਦਸ ਹਜ਼ਾਰ ਰੁਪਏ ਦਾ।
ਕਿੰਨੇ ਵਜੇ ਹੋਈ, ਕਿੰਨੇ ਵਜੇ ਚੋਰੀ?
ਪੌਣੇ ਕੁ ਦੋ ਵਜੇ ਦੇ ਆਸ-ਪਾਸ ਚੋਰੀ ਹੋਈ ਹੈ।
ਸੀਸੀਟੀਵੀ ਹੈਗੀ ਇਹਦੀ?
ਸੀਸੀਟੀਵੀ ਹੈਗੀ ਆ, ਉਹਦੇ ਵਿੱਚੋਂ ਆਏ ਨੇ, ਉਹਦਾ ਰੁਮਾਲ ਅ, ਮੂੰਹ ਬੰਨਿਆ ਹੋਇਆ, ਫੇਸ ਪਛਾਣ ਚ ਨਹੀਂ ਆ ਰਿਹਾ।
ਹੈ ਕਿੰਨੇ ਜਾਣੇ ਇਸ ਕੋਈ ਪਤਾ ਲੱਗਿਆ?
ਇਹ ਅੰਦਰ ਤੱਕ ਜਾਣੀ ਆਇਆ, ਬਾਹਰ ਨਹੀਂ ਪਤਾ ਕਿਸੇ ਦੋ ਸੀਗੇ।
ਵੇਖਣ ਚ ਕੀ ਲੱਗਦਾ, ਸੀਸੀਟੀਵੀ ਆਈ ਹੈ, ਵੇਖਣ ਚ ਕੀ ਲੱਗਦਾ ਕਿ ਪਹਿਲਾਂ ਬੰਦਾ ਆਇਆ ਹੈਗਾ ਜਾਂ ਕੋਈ ਨੇੜੇ ਤੇੜੇ ਦਾ ਹੈਗਾ ਜਾਂ ਕੁਛ ਇਹੋ ਜਿਹਾ ਪਹਿਚਾਣ ਹੁੰਦੀ ਪਈ ਹੈ ਉਹਦੀ ਕੋਈ ਨਹੀਂ?
ਕਰਦੇ ਪਏ ਆ, ਹਜੇ ਦੇਖਦੇ ਪਏ ਹੈਗੇ ਆ।
ਤਾਂ ਪੁਲਿਸ ਨੂੰ ਸੂਚਿਤ ਕਰਤਾ ਸੀਗਾ?
ਬਸ ਜਾ ਰਹੇ, ਪੁਲਿਸ ਨੂੰ ਸੂਚਿਤ ਕਰਨ ਜਾ ਰਹੇ ਹਾਂ।
ਕਦੇ ਪੀਸੀਆਰ ਨੇ ਗੇੜਾ ਨਹੀਂ ਮਾਰਿਆ? ਇੱਧਰ ਮੇਨ ਚੌਂਕ ਹੈਗਾ।
ਪੀਸੀਆਰ ਨੇ ਅੱਜ ਦੇਖਿਆ ਤਾਂ ਨਹੀਂ ਹੈਗਾ, ਪਰ ਰਾਤ ਦਾ ਪਤਾ ਨਹੀਂਗਾ। ਹੁਣ ਤਾਂ ਮੰਡੀ ਦਾ ਸੀਜ਼ਨ ਚੱਲਦਾ ਪਿਆ ਹੈਗਾ, ਤਾਂ ਕਰਕੇ ਉੱਥੇ ਰਸ਼ ਵੀ ਰਹਿੰਦਾ ਹੈਗਾ।
ਲੋਕ ਵੱਡੇ ਆ ਜਾਂ ਕਿਵੇਂ ਤੋੜੇ ਹੈਗੇ ਆ ਇਹ?
ਲੋ ਲੋਕ ਵੱਡੇ ਆ ਜੀ।
ਹਮ। ਕਾਹਦੇ ਨਾਲ ਵੱਡੇ ਕੋ ਲੱਗਦਾ ਕੁਛ?
ਕੋਈ ਆਰੀ ਓਰੀ ਨਾਲ ਕਿਸੇ ਚੀਜ਼ ਨਾਲ ਵੱਡੇ ਲੋਕ।
ਨਾਮ ਹੈਗਾ ਜੀ, ਰਾਤ ਕੀ ਕਰਨਾ ਕੀ ਹੋਈ?
ਨਾਮ ਹੈ ਜੀ ਅਜੇ ਕੁਮਾਰ, ਦੁਕਾਨ ਦਾ ਨਾਮ ਹੈ ਸ਼੍ਰੀ ਬਾਲਾਜੀ ਟੈਲੀਕਾਮ, ਸ਼ੇਰ ਸਿੰਘ ਚੌਂਕ, ਮੁਕਤਸਰ।
ਕੀ ਗੱਲ ਕੀ ਹੋਈ ਰਾਤ?
ਰਾਤੀ ਪੌਣੇ ਕੁ ਦੋ ਵਜੇ ਦੀ ਇਹ ਵਾਰਦਾਤ ਹੋਈ ਹੈ ਜੀ। ਸ਼ਟਰ ਤੋੜਿਆ, ਇੱਕ ਜਣਾ ਅੰਦਰ ਆਇਆ ਤੇ ਬਾਕੀ ਬਾਹਰ ਆਵਾਜ਼ ਆ ਰਹੀ ਸੀ ਵੀ ਇੱਕ ਹੈ, ਦੋ ਹੈ, ਨਹੀਂ ਪਤਾ ਇਸ ਗੱਲ ਦਾ। ਤੇ ਉਹ ਅੰਦਰ ਆਇਆ, ਉਹਨੇ ਕਾਊਂਟਰ ਤੋਂ ਅਮ, ਟੱਪਿਆ, ਛਾਲ ਮਾਰੀ ਹੈ ਤੇ ਉਹਨੇ ਫੋਨ ਉਹਦਾ ਚੱਕਿਆ ਝੋਲਾ ਜਿਹਾ ਤੇ ਫੋਨ ਪਾਏ ਉਹਨੇ ਸਾਰੇ ਵਿੱਚ।
ਕੀ ਕੁਛ ਲੈ ਕੇ ਗਏ ਹੈਗੇ?
ਫੋਨ ਸੀਗੇ ਕੋਈ ਜੀ ਵੀਹ ਪੱਚੀ, ਤੇ ਜਿਹਦੇ ਵਿੱਚ ਕੋਈ ਨਵੇਂ ਪੁਰਾਣੇ ਸੀਗੇ ਕੋਈ।
ਕਿੰਨੀ ਕੁ ਕੀਮਤ ਵਾਲੇ ਸੀ?
ਕੀਮਤ ਕੋਈ ਪੰਜ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੀ ਰੇਂਜ 'ਚ ਸੀਗੇ। ਕੋਈ ਕਸਟਮਰਾਂ ਦੇ ਵੀ ਫੋਨ ਪਏ ਸੀ ਇੱਥੇ ਰਿਪੇਅਰ ਕੀਤੇ ਹੋਏ, ਉਹ ਵੀ ਲੈ ਗਏ।
ਹੋਰ ਕੀ ਕੁਝ ਲੈ ਕੇ ਗਏ ਨੇ?
ਕੈਸ਼ ਪਿਆ ਸੀਗਾ ਇੱਥੇ ਦੋ ਲੱਖ ਰੁਪਇਆ, ਜੋ ਕਿ ਇਕੱਠਾ ਕੀਤਾ ਸੀ ਦੇਣ ਵਾਸਤੇ।
ਹਾਂਜੀ, ਉਹ ਵੀ ਲੈ ਗਏ।
ਬਾਹਰ ਜਾਣਾ ਸੀਗਾ ਜਾਂ ਕਿਵੇਂ? ਮੰਨ ਲਓ ਵੀ ਇੱਥੇ ਪਹਿਲੇ ਵੀ ਰੱਖ ਰੁੱਖ ਜਾਂਦੇ ਹੋ?
ਨਹੀਂ, ਬਾਹਰ ਵੀ ਜਾਣਾ ਸੀਗਾ ਤੇ ਪੇਮੈਂਟ ਇੱਥੇ ਦੇਣੀ ਵੀ ਸੀਗੀ ਥੋੜੀ ਬਹੁਤ।
ਹੂੰ।
ਹਾਂਜੀ, ਦੋ ਲੱਖ ਰੁਪਇਆ ਗਿਣ ਕੇ ਰੱਖਿਆ ਸੀਗਾ ਰਾਤੀ।
ਸਾਰਾ ਨੁਕਸਾਨ ਕਿੰਨੇ ਕੁ ਦਾ ਹੋਇਆ?
ਸਾਰਾ ਨੁਕਸਾਨ ਹੋ ਗਿਆ ਜੀ ਸਾਢੇ ਚਾਰ ਪੌਣੇ ਪੰਜ ਲੱਖ ਦਾ।
ਸੀਸੀਟੀਵੀ ਆਈ ਹੈਗੀ ਹੈ?
ਹਾਂਜੀ, ਸੀਸੀਟੀਵੀ ਆਈ ਹੈ।
ਤੇ ਕੀ ਲੱਗਦਾ ਕੀ ਹੈਗਾ, ਕੋਈ ਭੇਤੀ ਹੈ ਬੰਦੇ ਜਿਵੇਂ ਲੈ ਕੇ ਗਏ ਹੈਗੇ ਆ ਜਾਂ ਕੁਛ ਕੀ ਲਾ-
ਦੇਖੋ ਜੀ, ਰੁਮਾਲ ਉਹਦੇ ਫੇਸ ਤੇ ਬੰਨਿਆ ਸੀਗਾ ਤੇ ਉਹ ਹੁਣ ਦੇਖ ਰਹੇ ਅਸੀਂ ਆਪਦੀ ਕੈਮਰਾ ਰਿਕਾਰਡਿੰਗ ਦੇ ਵਿੱਚ ਵੀ ਕੌਣ ਹੈ, ਕੌਣ ਨਹੀਂ ਹੈ।
ਇਹ ਲੋਕ ਕਿਵੇਂ ਕਾਸੇ ਦੀ ਚੀਜ਼ ਨਾਲ ਵੱਡੇ ਹੈਗੇ ਜਾਂ ਕੀ ਲੱਗਦਾ?
ਹਾਂਜੀ ਹਾਂਜੀ, ਉਹ ਆਰੀ ਕੋਈ ਇਲੈਕਟ੍ਰੋਨਿਕ ਕੋਈ ਸੀਗਾ ਉਹਨਾਂ ਕੋਲੇ ਸਮਾਨ, ਉਹਦੇ ਨਾਲ ਵੱਢਿਆ।
ਤੇ ਇੱਥੇ ਪੀਸੀਆਰ ਗੇੜਾ ਨਹੀਂ ਮਾਰਦੀ ਗੀ? ਮੇਨ ਚੌਂਕ ਹੈਗਾ।
ਪੀਸੀਆਰ ਜੀ ਹੁਣ ਤਾਂ ਕਾਫੀ ਦਿਨਾਂ ਤੋਂ ਨਹੀਂ ਦੇਖ ਰਿਹਾ ਸੀ ਜੀ, ਬਾਕੀ ਰਾਤੀ ਪਤਾ ਨਹੀਂ ਜੇ ਕੋਈ ਗੇੜਾ ਮਾਰਿਆ ਤਾਂ ਨਾ।
ਮੰਡੀ ਦਾ ਸੀਜ਼ਨ ਵੀ ਚੱਲਦਾ ਪਿਆ ਹੁਣ ਤਾਂ, ਭੀੜ ਰਹਿੰਦੀ।
ਹਾਂਜੀ ਹਾਂਜੀ, ਮੰਡੀ ਸੀਜ਼ਨ ਕਾਫੀ ਚੱਲ ਰਿਹਾ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਹਾਂਜੀ, ਸਾਡਾ ਸਮਾਨ ਵਾਪਸ ਦਵਾਇਆ ਜਾਵੇ।
ਪੁਲਿਸ ਨੂੰ ਸੂਚਿਤ ਕਰਤਾ ਸੀਗਾ?
ਕੈਸ਼ ਵੀ। ਪੁਲਿਸ ਨੂੰ ਸੂਚਿਤ ਕਰਨਾ ਹੈ ਜੀ, ਚੱਲੇ ਹਾਂ ਕਰਨ ਵਾਸਤੇ ਜੀ, ਹੁਣੇ ਚੱਲੇ ਹਾਂ ਅਸੀਂ।
ਤੇ ਟੋਟਲ ਮੋਬਾਈਲ ਕਿੰਨੇ ਕੁ- ਅਹ ਕਿੰਨੇ ਕੁ ਹੈਗੇ ਆ ਜੀ?
ਟੋਟਲ ਜੀ ਹੈਗੇ ਆ ਕੋਈ ਪੰਦਰਾਂ ਕੀਪੈਡ ਹੈਗੇ ਆ ਜੀ ਤੇ ਵੀਹ ਕੁ ਜਿਹੜੇ ਹੈਗੇ ਆ, ਪੰਦਰਾਂ ਵੀਹ ਜਿਹੜੇ ਸੀਗੇ ਨਵੇਂ ਪੁਰਾਣੇ ਸੀਗੇ ਤੇ ਕੁਝ ਪੰਜ ਸੱਤ ਕਸਟਮਰਾਂ ਦੇ ਸੀਗੇ। ਟੋਟਲ ਪੱਚੀ ਛੱਬੀ ਫੋਨ ਸੀਗੇ। ਬਾਕੀ ਚੈੱਕ ਕਰਾਂਗੇ, ਅਹ ਬਾਕੀ ਜਿਵੇਂ ਜਿਵੇਂ ਰਿਕਾਰਡਿੰਗ 'ਚ ਜਾਂ ਆਪਦਾ ਸਮਾਨ ਥੋ- ਦੇਖਾਂਗੇ, ਪਤਾ ਲੱਗੂਗਾ। ਅਸੈਸਰੀ ਵੀ ਕਾਫੀ ਲੈ ਕੇ ਚੱਕ ਕੇ।
ਤੇ ਬਾਹਰ ਕੈਮਰੇ ਲੱਗੇ ਨਹੀਂ ਸੀਗੇ?
ਨਹੀਂ, ਬਾਹਰ ਕਿਸੇ ਦੇ ਵੀ ਕੈਮਰੇ ਨਹੀਂ ਲੱਗੇ ਸੀ, ਚੈੱਕ ਕਰ ਲਿਆ।